ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਬਾਈ ਸਭ ਠੀਕ ਠਾਕ ਹੋਏਗੇ। ਬੱਦਲ ਹੋ ਗਿਆ ਬਾਈ ਅੱਜ ਸਵੇਰੇ ਸਵੇਰੇ, ਮਾੜੀ ਮੋਟੀ ਕਣੀਆਂ ਜਿਵੇਂ ਗਿਰ ਰਹੀ ਦੀਆਂ, ਭੂਰ ਜੀ ਪੈ ਰਹੀ ਦੀ। ਗਿਆਰਾਂ ਕੁ ਵਜੇ ਤੱਕ ਦੱਸ ਰਿਹਾ ਨੈੱਟ ਖਰਾਬ ਮੌਸਮ। ਆ ਗਈ ਬਾਈ ਲੇਬਰ ਆਪਣੀ। ਗੁੱਡੂ ਨੇ ਚੱਕ ਲਿਆ ਸਵੇਰੇ ਸਵੇਰੇ ਮੋਟਰਸਾਈਕਲ। ਕਿਆ ਹਾਲ ਹੈ?
ठीक है, बढ़िया।
ਕੱਲ ਨਹੀਂ ਆਏ?
कल ले आए नहीं भाई, टाइम टाली हुआ फंस गया, क्या करते हैं।
ਇਹ ਵੀ ਕਿੱਧਰ ਨੂੰ ਚੱਕਿਆ ਮੋਟਰਸਾਈਕਲ?
दुकान भी मैं नमकीन लिया मैं। नहीं, थोड़ी देर में समोसा ले आई यार, नमकीन में कोई फायदा नहीं करी।
तुम्हारी मर्जी, जैसा काम करो वैसा सही है।
रहने दो, थोड़ी देर में समोसा ले।
ਚਾਹ ਪੀ ਲਿਓ ਯਾਰ, ਥਮੇ ਕੰਮ ਲੱਗੋ, ਠੰਡ ਹੋ ਰਿਹਾ ਉੱਪਰ ਦੇ, ਬਾਰਿਸ਼ ਦਾ ਟਾਈਮ ਹੈ।
क्या है फोरमैन, रोटी मान लो पाँच नौ बजे लाए कही, जब हम बनाई जाए तो बारह एक बजे बन गई। थोड़ी देर में समोसा मंगाई थी दूसरी सब जने उठ। अब मामा।
ਕੱਲ ਬਾਈ ਲੇਟ ਹੋ ਗਈ ਤੀ ਲੇਬਰ, ਆਈ ਨਹੀਂ। ਅੱਜ ਬਣਾਵੇਂਗੇ ਖਾਲਾਂ ਖੂਲਾਂ, ਬਣਾ ਦੀ ਬਈ ਖਾਲਾਂ ਬੈੱਡ। ਸੱਤ ਸੱਤ ਪੱਟ ਦਿਆਂਗੇ, ਇਸ ਤਰ੍ਹਾਂ ਬੈੱਡ ਬਣਾ ਦੇ, ਅੱਠ ਅੱਠ ਪੱਟ ਦਿਆਂਗੇ। ਲੈ ਵੀ ਆ ਗਏ ਘਰਾਂ, ਆਪਾਂ ਪਾਵਾਂਗੇ ਤੇਲ ਟਰੈਕਟਰਾਂ ਵਾ। ਇੱਧਰ ਭਾਣਜਾ ਆਇਆ ਵਾ ਆਪਣਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਬੁੱਗੇ, ਹੋ ਠੀਕ ਹੈ ਅਗਮ?
ਹਾਂਜੀ।
ਕਿਵੇਂ ਚੱਲਦਾ ਕੰਮ ਕਾਰ?
ਐਨ ਠੀਕ ਹੈ ਜੀ।
ਐਨ ਕਿਆ ਬਣ ਰਿਹਾ ਅੱਜ ਕੱਲ?
ਬਸ ਠੀਕ ਠਾਕ ਜੀ।
ਸਭ ਵਧੀਆ, ਠੀਕ ਹੈ? ਬੁਖਾਰ ਠੀਕ ਹੈ ਤੇਰਾ?
ਹਾਂ, ਬਸ ਥੋੜੀ ਥੋੜਾ ਹੈਗਾ ਹਲੇ।
ਹੈਗਾ ਹਲੇ ਵੀ, ਬੰਦਾ ਬਿਮਾਰ ਹੋ ਗਿਆ ਤਾਂ ਬਾਈ ਆਪਣਾ। ਪਾਵਾਂ ਬਾਈ ਡੀਜ਼ਲ ਆਪਾਂ, ਫਿਰ ਕਰਾਂਗੇ ਗੰਨੇ ਵਾਲੇ ਖੇਤ ਕੀ ਬਾਹੀ। ਗੰਨੇ ਵਾਲਾ ਖੇਤ ਕਰਾਂਗੇ ਤਿਆਰ ਬਾਈ। ਜ਼ੋਰ ਪੈ ਗਿਆ ਆਪਣੇ ਪਰ, ਗੰਨਾ ਬੀਜਣਾ ਲੱਗੇਗਾ ਆਪਾਂ ਨੂੰ ਕੁਛ। ਬਾਕੀ ਬੀਜਤੀ ਆਪਾਂ ਨੇ ਜਿਹੜੀ ਬੀਜਣੀ ਸੀ, ਬਾਕੀ ਖੇਤਾਂ ਬੀਜਾਂਗੇ ਗੰਨਾ। ਘਰ ਦੀ ਬਾਈ ਹੁਣ। ਚੱਲ ਗਈ ਮਸ਼ੀਨ। ਅੱਠ ਸੌ ਪਚਵੰਜਾ ਕੀ ਭਰ ਗਈ ਬਈ ਟੰਕੀ, ਪਾਇਆ ਜਾ ਰਿਹਾ ਲੇਕ ਅੱਠ ਸੌ ਪਚਵੰਜਾ ਨੂੰ। ਲਾਤੀ ਆਪਾਂ ਨੇ ਹਾਲੈਂਡ ਮਾ ਗੰਨ। ਪਚਵੰਜਾ ਮਾ ਹਲ ਪਾਏ ਵੇ ਆਪਾਂ ਨੇ। ਹਾਲੈਂਡ ਮਾਰੇਗਾ ਰੋਟਾਵੇਟਰ। ਜੋੜਦਾ ਬਾਈ ਪਚਵੰਜਾ ਹਲਾਂ ਮਾ, ਗਿੱਲ ਪੂਰੀ ਪੂਰੀ ਐਨ। ਸ਼ਾਮ ਨੂੰ ਤਿਆਰ ਕਰਨਾ ਲੱਗੇਗਾ, ਸਵੇਰੇ ਸਾਜਰੇ ਬੀਜ ਦੇਂਗੇ। ਬਾਕੀ ਬਣ ਜੇਗਾ ਰੂਟਾ ਰੋਟਾਵੇਟਰ ਮਾਰ ਕੇ ਖੇਤ ਹੈ ਨਾ। ਦੋ ਹੋਰ ਤੇ ਹੀਰ ਕੇ ਮਾਰਦੇ ਆ ਹਲ। ਜੋੜਦਾ ਬਾਈ ਹਾਲੈਂਡ ਰੋਟਾਵੇਟਰ ਮਾ। ਠੀਕ ਬਣ ਰਿਹਾ ਬਾਈ ਖੇਤ।
ਪਹਾੜ ਹੋ ਗਈ ਬਾਈ, ਦੂਰ ਮਾ ਮੋੜਿਆ ਅੱਠ ਸੌ ਪਚਵੰਜਾ ਹਲਾਂ ਮਾ। ਰੂਟਾਵੇਟਰ ਕੀ ਲਾ ਰਹੇ ਆਪਾਂ ਪਾੜ, ਰੂਟਾਵੇਟਰ ਵੀ ਬਣ ਜਿਆ ਖੇਤ ਵਧੀਆ। ਹਲ ਵੀ ਬਾਈ ਪੂਰੇ ਲਾਏ ਐ। ਪਰਾਲੀ ਪਰੂਲੀ ਵਾਹੀ ਵੀ ਹੈ ਬਾਈ ਖੇਤ ਮੈਂ ਸਮਾਂ ਆਪਾਂ ਨਾ। ਇਹ ਦੇਖ ਇਹ ਪਈ ਹੈ ਪਰਾਲੀ ਇਸ ਤਰ੍ਹਾਂ ਐ ਰਲਾ ਦੀ ਬਾਬੇ ਦੀ ਕਿਰਪਾ ਗੱਲ। ਇਹ ਬਣਿਆ ਖੇਤ। ਲੱਡੂ ਤੋਂ ਵੱਟ ਰਿਹਾ ਹੂੰ, ਪਰਾਂ ਰਹਿ ਗਿਆ ਰੂਟਾਵੇਟਰ ਤੇ ਡੇਢ ਕਿੱਲਾ। ਬਾਕੀ ਹਲ ਮਾਰਾਂਗੇ ਇੱਕ ਵਾਰੀ ਹੋਰ ਹੀ ਵੀ ਸਮਾਂ ਆਪਾਂ। ਸਲਾਹ ਬਣਾਈ ਹੈ ਵੀ ਚੌਥੇ ਲੋਮਾ ਲਾ ਕੇ ਇੱਕ ਵਾਰੀ ਹਲ ਮਾਰਦੇ ਆ, ਜਿਹੜੀ ਉਹ ਗਿੱਲੀ ਜਿਹੀ ਮਿੱਟੀ ਨਿਕਲ ਜੇਗੀ ਤਲੇ ਦੇ। ਦੇਖੋ ਤੇ ਤੜਕੀ ਉਸੇ ਉਸੇ ਪਰ ਰੂਟਾਵੇਟਰ ਮਾਰ ਦੇਂਗੇ। ਨਹੀਂ ਬਾਈ, ਜੇ ਨਾ ਥੋੜਾ ਡਕਰੇਲਾ ਖੇਤ, ਜੇ ਆਪਾਂ ਇਸ ਨੂੰ ਗਿੱਲੇ ਨੂੰ ਛੇੜਦੇ ਨਾ ਫਿਰ ਡਲਾ ਪੈ ਜਾ ਖੇਤ, ਭੁਰਦਾ ਨਹੀਂ ਹੈ। ਇਸ ਕਰਕੇ ਥੋੜਾ ਬੱਤ ਚੜਾ ਜੀ ਕੇ ਕਰਿਆ ਬਰੀਕ ਉਹ। ਲਿਓ ਬਾਈ, ਨਿਬੜ ਗਿਆ ਰੂਟਾਵੇਟਰ, ਇੱਕ ਵਾਰੀ ਵੱਜ ਗਿਆ। ਬਾਕੀ ਹਲ ਮਾਰਦੇ ਆਪਾਂ ਨੇ ਤਿੰਨ ਵਾਰ, ਤੀਸਰੀ ਵਾਰੀ ਚੱਲ ਰਿਹਾ ਉਹ ਚੱਲ ਰਿਹਾ ਟਰੈਕਟਰ ਅੱਠ ਸੌ ਪਚਵੰਜਾ। ਰੂਟਾਵੇਟਰ ਮਾਰਾਂਗੇ ਇੱਕ ਵਾਰੀ ਸਵੇਰੀ ਆਪਾਂ। ਲੱਗ ਗਿਆ ਲੱਡੂ ਬਟਨ ਬਾਈ, ਉਹ ਦੇਖੋ ਐਨ ਰਾਤ ਨੂੰ ਉਸ ਉਸ ਪੈ ਜਾਏਗੀ ਮਾੜੀ ਮੋਟੀ। ਤੀਸਰੀ ਵਾਰੀ ਨਾ ਇਹ ਤਲੇ ਤੇ ਨਰਮ ਜੀ ਮਿੱਟੀ ਕੱਢਦੀ ਹਲਾਂ ਨੇ, ਉਹ ਡਲੇ ਜਿਹੀਆਂ ਕਿਤੇ ਕਿਤੇ ਇਸ ਤਰ੍ਹਾਂ। ਇਹ ਆਪਣਾ ਰੂਟਾਵੇਟਰ ਕਰ ਦੇਗਾ ਬਰੀਕ, ਸਾਜਰੇ ਮਾਰਦਾ ਮੈਂ ਉਸੇ ਉਸੇ ਲਾਵਾਂ ਹੀ ਟਰੈਕਟਰ ਨੂੰ ਅੰਦਰ। ਠੀਕ ਹੈ ਬਾਈ, ਅੱਜ ਕੀ ਵੀਡੀਓ ਦੇਖਣੇ ਵਾਸਤੇ ਧੰਨਵਾਦ। ਮਿਲਾਂ ਕੱਲ ਨੂੰ ਕਿਸੇ ਨਵੀਂ ਵੀਡੀਓ ਮਾ। ਬੀਜेंगे ਬਾਈ ਗੰਨਾ ਕੱਲ ਨੂੰ, ਗੰਨਾ ਬੀਜਦੇ ਕੀ ਵੀਡੀਓ ਬਣਾਵਾਂਗੇ ਆਪਾਂ। ਠੀਕ ਹੈ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ ਬਾਈ ਬਹੁਤ ਬਹੁਤ ਵੀਡੀਓ ਦੇਖਣੇ ਵਾਸਤੇ।